ਕਹਿੰਦਾ ਧੰਨ ਉਹ ਜਿਹੜੇ ਆਪਣੇ ਵਸਤਰ ਧੋ ਲੈਂਦੇ ਹਨ, ਭਈ ਉਹਨਾਂ ਨੂੰ ਜੀਵਨ ਦੇ ਬਿਰਛ ਉੱਤੇ ਹੱਕ ਹੋਵੇ ਅਤੇ ਉਹ ਦਰਵਾਜ਼ਿਆਂ ਥਾਣੀ ਉਸ ਨਗਰੀ ਦੇ ਅੰਦਰ ਜਾਣ। ਹੁਣ ਪ੍ਰਭੂ ਕੀ ਕਹਿੰਦੇ ਆ? ਧੰਨ ਆ ਉਹ ਜਿਹੜੇ ਆਪਣੇ ਵਸਤਰਾਂ ਨੂੰ ਧੋ ਲੈਂਦੇ ਆ। ਰੋਜ਼ ਵਾਸ਼ਿੰਗ ਕਰਦੇ ਆ, ਲਾਂਡਰੀ ਲਾਉਨੇ ਆ, ਫਿਰ ਕਿਹੜੇ ਵਸਤਰ ਧੋਣ ਦੀ ਗੱਲ ਹੁੰਦੀ ਆ? ਆਪਣੇ ਆਤਮਾ ਨੂੰ ਧੋਣ ਦੀ। ਧੰਨ ਆ ਉਹ ਲੋਕ ਜਿਹੜੇ ਨਿਆਂ ਹੋਣ ਤੋਂ ਪਹਿਲਾਂ ਹੀ, ਸਜ਼ਾ ਮਿਲਣ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀ ਗਲਤੀ ਨੂੰ ਸੁਧਾਰ ਲਿਆ। ਮਾਲਕ ਕੰਮ ਦੇ ਕੇ ਗਿਆ, ਵਿਗੜ ਗਿਆ, ਅਜੇ ਮਾਲਕ ਆਇਆ ਨਹੀਂ ਆ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਉਸ ਕੰਮ ਨੂੰ ਠੀਕ ਕਰ ਲਿਆ ਜਾਂ ਨਵੇਂ ਸਿਰੋਂ ਕਰਤਾ, ਨਿਬੇੜ ਦਿੱਤਾ। ਕਹਿੰਦਾ ਧੰਨ ਆ ਉਹ ਜਿਹੜੇ ਆਪਣੇ ਵਸਤਰਾਂ ਨੂੰ ਧੋ ਲੈਂਦੇ ਆ। ਸਾਡੇ ਵਸਤਰ ਕਿਵੇਂ ਧੁੱਪਦੇ ਆ? ਇਹ ਡਿਟਰਜੈਂਟ ਦੇ ਨਾਲ ਨਹੀਂ ਧੋ ਹੁੰਦਾ ਆਤਮਾ, ਇਹ ਕੱਪੜੇ ਧੋਣ ਵਾਲੇ ਕਾਸਟਿਕ ਦੇ ਨਾਲ ਨਹੀਂ ਨਿਖਰਦਾ। ਜਦੋਂ ਅਸੀਂ ਆਪਣੇ ਗੁਨਾਹ ਦਾ ਇਕਰਾਰ ਕਰਦੇ ਆ, ਜਿਵੇਂ ਮੈਲੇ ਕੱਪੜੇ ਨੂੰ ਆਪਾਂ ਪਾਣੀ ਵਿੱਚ ਡੋਬ ਕੇ ਰੱਖ ਦਿੰਨੇ ਵੀ ਇਹਦੀ ਮੈਲ ਉਗਲ ਆਵੇ, ਫੇਰ ਮਾੜਾ ਜਿਹਾ ਹੀ ਮਲੀਏ ਤੇ ਫੇਰ ਛੇਤੀ ਨਿਖਰ ਜਾਂਦਾ ਆ। ਇਦਾਂ ਹੀ ਜਦੋਂ ਅਸੀਂ ਮਨ ਬਣਾਉਨੇ, ਮੈਂ ਹੁਣ ਤੌਬਾ ਕਰ ਲੈਣੀ ਆ, ਮੈਂ ਸੁਧਰਿਆ ਹੋਇਆ ਜੀਵਨ ਜੀਣਾ ਆ, ਅਸੀਂ ਆਪਣੇ ਆਤਮਾ ਨੂੰ ਮੈਲ ਉਗਲਣ ਲਈ ਤਿਆਰ ਕਰ ਲਿਆ। ਤੇ ਜਦੋਂ ਅਸੀਂ ਮੰਨਦੇ ਆ ਕਿ ਮੈਂ ਪਾਪੀ ਤੇ ਗੁਨਾਹਗਾਰ ਆ, ਪ੍ਰਭੂ ਮੇਰੇ ਪਾਪ ਮਾਫ ਕਰ ਦਿਓ, ਅਸੀਂ ਉਦੋਂ ਰਗੜਾ ਬੰਨ ਰਹੇ ਆ ਉਹਨਾਂ ਦਾਗਾਂ ਉੱਤੇ ਜਿਹੜੇ ਸਾਡੇ ਆਤਮਾ ਉੱਤੇ ਆ। ਕਿਸੇ ਨੇ ਆਪਣੇ ਭਰਾ ਨੂੰ ਦੁੱਖ ਦਿੱਤਾ, ਕਿਸੇ ਨੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਕੀਤਾ ਆ, ਕਿਸੇ ਨੇ ਝੂਠ ਬੋਲੇ ਆ, ਕਿਸੇ ਦੇ ਰਿਸ਼ਤੇ ਤੋੜੇ ਆ, ਕਿਸੇ ਨੇ ਕਤਲ ਕੀਤਾ ਆ, ਕੋਈ ਆਪਣੇ ਆਦਮੀ ਔਰਤ ਨੂੰ ਛੱਡ ਕੇ ਕਿਸੇ ਹੋਰ ਨਾਲ ਤੁਰਿਆ ਫਿਰਦਾ ਆ। ਇਹ ਸਭ ਕੀ ਆ? ਪਾਪ ਹੀ ਆ। ਕਈ ਗਲਤ ਸੋਚਾਂ ਹੀ ਸੋਚੀ ਜਾਂਦੇ ਆ, ਕੋਈ ਨਫ਼ਰਤ ਨਾਲ ਭਰਿਆ ਹੋਇਆ ਆ, ਕਿਸੇ ਕੋਲੋਂ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ, ਈਰਖਾ ਦੇ ਨਾਲ ਭਰਿਆ ਹੋਇਆ ਆ। ਇਹ ਸਾਰੇ ਪਾਪ ਦੇ ਵੱਖ-ਵੱਖ ਰੂਪ ਆ।
ਔਰ ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ, ਜਿਹੜਾ ਇਨਸਾਨ ਇਹਨਾਂ ਦਾਗਾਂ ਨੂੰ ਧੋਣਾ ਚਾਹੁੰਦਾ ਔਰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰ ਰਿਹਾ ਆ, ਪ੍ਰਭੂ ਮੈਨੂੰ ਇਸ ਨਫ਼ਰਤ ਤੋਂ ਆਜ਼ਾਦ ਕਰ, ਮੈਂ ਇਸ ਨਫ਼ਰਤ ਤੋਂ ਆਜ਼ਾਦ ਹੋਣਾ ਚਾਹੁੰਦਾ ਆ। ਕਾਹਤੇ ਮੈਨੂੰ ਮੇਰੇ ਭਰਾ ਤੇ ਇੰਨਾ ਗੁੱਸਾ ਆਉਂਦਾ, ਮੇਰੇ ਅੰਦਰੋਂ ਇਸ ਗੁੱਸੇ ਨੂੰ ਕੱਢ ਦੇ, ਮੈਂ ਨਹੀਂ ਕਰਨਾ ਚਾਹੁੰਦਾ ਗੁੱਸਾ। ਜਿਵੇਂ ਤੂੰ ਸਾਰਿਆਂ ਨਾਲ ਪਿਤਾ ਪਿਆਰ ਕਰਦਾ, ਮੈਂ ਵੀ ਪਿਆਰ ਕਰਨਾ ਚਾਹੁੰਦਾ ਆ। ਪ੍ਰਭੂ ਮੈਂ ਜਾਣਦਾ ਆ ਕਿ ਮੈਨੂੰ ਆਪਣੀ ਪਤਨੀ ਨਾਲ ਰਹਿਣਾ ਚਾਹੀਦਾ, ਮੈਂ ਜਾਣਦੀ ਆ ਮੈਨੂੰ ਆਪਣੇ ਪਤੀ ਨਾਲ ਰਹਿਣਾ ਚਾਹੀਦਾ, ਮੈਂ ਆਪਣੀ ਗਲਤੀ ਮੰਨਦੀ ਆ, ਮੰਨਦਾ ਆ ਵੀ ਮੈਂ ਬਾਹਰ ਤੁਰਿਆ ਫਿਰਦਾ ਆ, ਮੈਨੂੰ ਮੋੜ ਬੁਰੀਆਂ ਰਾਹਾਂ ਤੋਂ, ਮੈਨੂੰ ਛੁਡਾ ਬੁਰੀਆਂ ਰਾਹਾਂ ਤੋਂ, ਮੈਂ ਆਜ਼ਾਦ ਹੋਣਾ ਚਾਹੁੰਦਾ ਆ। ਪ੍ਰਭੂ ਨਰਮਾਈ ਨਾਲ ਮੇਰਾ ਸੁਧਾਰ ਕਰ, ਮੇਰੇ ਮਨ ਨੂੰ ਬਦਲ ਦੇ, ਮੇਰੇ ਮਨ ਚੋਂ ਪਾਪ ਦੀਆਂ ਸੋਚਾਂ ਨਿਕਲ ਜਾਣ, ਪਾਪ ਦੇ ਖਿਆਲ ਨਿਕਲ ਜਾਣ। ਇਹ ਕੀ ਆ? ਤੁਸੀਂ ਉਸ ਦਾਗ ਨੂੰ ਰਗੜ ਰਹੇ ਹੋ, ਤੁਸੀਂ ਆਪਣੇ ਵਸਤਰ ਨੂੰ ਧੋ ਰਹੇ ਹੋ, ਮਾਫੀ ਮੰਗ ਰਹੇ ਹੋ, ਪਿਤਾ ਮੈਨੂੰ ਮਾਫ ਕਰ ਦੇ, ਬਸ ਮੈਨੂੰ ਮਾਫ ਕਰ ਦੇ, ਮੈਨੂੰ ਇੱਕ ਸੁਧਰਿਆ ਹੋਇਆ ਮਨ ਦੇ ਦੇ, ਮੈਨੂੰ ਇੱਕ ਸਥਿਰ ਆਤਮਾ ਦੇ ਦੇ, ਮੈਨੂੰ ਚੰਗੀ ਤਰ੍ਹਾਂ ਧੋ ਕੇ ਪਵਿੱਤਰ ਤੇ ਸ਼ੁੱਧ ਕਰ ਦੇ। ਇਹ ਆ ਆਪਣੇ ਵਸਤਰਾਂ ਨੂੰ ਧੋਣਾ। ਔਰ ਜਿਹੜਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਣ ਕੇ ਆਪਣੇ ਵਸਤਰਾਂ ਨੂੰ ਧੋਂਦਾ, ਵਚਨ ਕਹਿੰਦਾ ਧੰਨ ਆ ਉਹ ਜਿਹੜੇ ਆਪਣੇ ਵਸਤਰ ਧੋ ਲੈਂਦੇ ਆ। ਹੁਣ ਉਹਨਾਂ ਨੂੰ ਜੀਵਨ ਦੇ ਰੁੱਖ ਉੱਤੇ ਅਧਿਕਾਰ ਪ੍ਰਾਪਤ ਹੋ ਗਿਆ ਆ। ਜੀਵਨ ਦਾ ਰੁੱਖ, ਉਹ ਸਦੀਪਕ ਜੀਵਨ ਦੇ ਅਧਿਕਾਰੀ ਹੋ ਗਏ ਆ। ਉਹਨਾਂ ਨੇ ਆਪਣੇ ਆਪ ਨੂੰ ਨਰਕ ਦੀ ਅਗਨ ਤੋਂ ਬਚਾ ਲਿਆ, ਉਹਨਾਂ ਨੇ ਆਪਣੇ ਆਪ ਨੂੰ ਪਰਮੇਸ਼ਵਰ ਦੀ ਬਾਦਸ਼ਾਹਤ ਲਈ ਤਿਆਰ ਕਰ ਲਿਆ। ਹੁਣ ਉਹਨਾਂ ਨੂੰ ਕੰਧਾਂ ਥਾਣੀ ਝਾਕਣਾ ਨਹੀਂ ਪੈਣਾ, ਪਰ ਕੀ ਲਿਖਿਆ? ਉਹ ਦਰਵਾਜ਼ੇ ਥਾਣੀ, ਦਰਵਾਜ਼ਿਆਂ ਥਾਣੀ ਉਸ ਨਗਰੀ ਦੇ ਅੰਦਰ ਜਾਣ। ਜੇ ਕਿਸੇ ਕੋਲੇ ਵਿਆਹ ਦਾ ਕਾਰਡ ਆ, ਉਹ ਜਿੱਡਾ ਮਰਜ਼ੀ ਵੱਡਾ ਪੈਲਸ ਹੋਵੇ, ਜਿੱਡੇ ਮਰਜ਼ੀ ਵੱਡੇ ਆਦਮੀ ਦਾ ਵਿਆਹ ਹੋਵੇ, ਜੇ ਤੁਹਾਡੇ ਕੋਲੇ ਇਨਵੀਟੇਸ਼ਨ ਕਾਰਡ ਆ, ਤੁਸੀਂ ਉਸ ਪੈਲਸ ਵਿੱਚ ਬੜੇ ਮਾਣ ਨਾਲ ਜਾ ਸਕਦੇ, ਤੁਹਾਨੂੰ ਕੋਈ ਡਰ ਨਹੀਂ ਆ। ਇਦਾਂ ਹੀ ਹੁੰਦਾ ਨਾ, ਅੱਜ ਕੱਲ ਬਹੁਤ ਵੱਡੇ ਲੈਵਲ ਦੇ ਵਿਆਹ ਹੋਣ ਲੱਗ ਗਏ ਆ ਤੇ ਉੱਥੇ ਗੇਟ ਉੱਤੇ ਤੁਹਾਡੇ ਇਨਵੀਟੇਸ਼ਨ ਕਾਰਡ ਵੀ ਚੈੱਕ ਕੀਤੇ ਜਾਂਦੇ ਆ ਵੀ ਤੁਹਾਨੂੰ ਸੱਦਾ ਵੀ ਹੈਗਾ ਵੀ ਉਦਾਂ ਹੀ ਆ ਗਏ ਸੋਹਣੇ ਕੱਪੜੇ ਪਾ ਕੇ। ਪਹਿਲਾਂ ਲੋਕੀ ਚਲੇ ਵੀ ਜਾਂਦੇ ਹੁੰਦੇ ਸੀਗੇ ਇਦਾਂ, ਫੇਰ ਹੁਣ ਕੁੱਟ ਪੈਣ ਲੱਗ ਗਈ ਹਨਾ। ਪਰ ਜਿਹਦੇ ਕੋਲੇ ਇਨਵੀਟੇਸ਼ਨ ਕਾਰਡ ਆ ਉਹਨੂੰ ਡਰ ਨਹੀਂ ਆ। ਜਾਂ ਕਿਸੇ ਅਫਸਰ ਦੇ ਕੋਲੇ ਜਾਣਾ ਆ, ਤੁਹਾਡੇ ਕੋਲੇ ਪਰਮਿਸ਼ਨ ਲੈਟਰ ਆ, ਤੁਹਾਡੇ ਕੋਲੇ ਅਖਤਿਆਰ ਵਾਲਾ ਕਾਰਡ ਆ, ਤੁਸੀਂ ਆਰਾਮ ਨਾਲ ਜਾ ਸਕਦੇ। ਤੁਸੀਂ ਕਹਿੰਦੇ ਆ ਦੇਖੋ ਜੀ ਮੇਰੇ ਕੋਲੇ ਹੈਗਾ ਆ, ਕਿਉਂ ਨਹੀਂ ਜਾ ਸਕਦਾ ਮੈਂ? ਰੋਕਣ ਵਾਲੇ ਨਾਲ ਵੀ ਸਿੰਗ ਫਸਾ ਲੈਂਦੇ ਆ ਵੀ ਮੈਨੂੰ ਸੱਦਿਆ ਆ, ਆ ਦੇਖ ਮੈਨੂੰ ਟਾਈਮ ਦਿੱਤਾ, ਉਹਨੇ ਕਿਹਾ ਸੀ ਆ ਪਰਚੀ ਦਿਖਾ ਕੇ ਲੰਘ ਆਵੀਂ, ਮੈਂ ਜਾ ਸਕਦਾ ਆ। ਪਰ ਜਿਹਦੇ ਕੋਲੇ ਨਹੀਂ ਆ ਉਹ ਜੁਰਤ ਵੀ ਨਹੀਂ ਕਰਦਾ।
ਉਹਨੂੰ ਡਰ ਲੱਗਦਾ, ਉਹਨੂੰ ਪਤਾ ਆ ਜੇ ਮੈਂ ਅੰਦਰ ਗਿਆ ਤਦ ਵੀ ਉਹਨਾਂ ਨੇ ਕੱਢ ਦੇਣਾ ਹੈ, ਜੇ ਚਲਾਕੀ ਨਾਲ ਅੰਦਰ ਚਲਿਆ ਵੀ ਗਿਆ ਤਦ ਵੀ ਅੰਦਰ ਉਹਨਾਂ ਨੇ ਮੈਨੂੰ ਉਠਾਲ ਦੇਣਾ ਆ। ਇਦਾਂ ਹੀ ਜਿਨ੍ਹਾਂ ਨੇ ਆਪਣੇ ਆਤਮਿਕ ਵਸਤਰਾਂ ਨੂੰ ਧੋ ਲਿਆ, ਵਚਨ ਕੀ ਕਹਿੰਦਾ? ਉਹ ਦਰਵਾਜ਼ਿਆਂ ਥਾਣੀ ਉਸ ਨਗਰੀ ਵਿੱਚ ਜਿਹੜੀ ਕਿਰਪਾ ਦੀ ਆ, ਜਿਹਨੂੰ ਸਵਰਗ ਦੀ ਨਗਰੀ ਕਹਿ ਦਿੰਦੇ ਆ, ਜਿੱਥੇ ਪਰਮੇਸ਼ਵਰ ਦਾ ਤਖਤ ਲੱਗਿਆ, ਬਾਦਸ਼ਾਹਤ ਆ, ਸਦਾ ਦਾ ਜੀਵਨ ਆ, ਉਹ ਦਰਵਾਜ਼ਿਆਂ ਥਾਣੀ ਉਸ ਨਗਰੀ ਵਿੱਚ ਵੜਨਗੇ, ਕਿਉਂਕਿ ਉਹਨਾਂ ਦੇ ਕੋਲੇ ਅਥਾਰਟੀ ਆ ਜਾਏਗੀ। ਜਦੋਂ ਅਸੀਂ ਆਪਣੇ ਗੁਨਾਹਾਂ ਦੀ ਭੁੱਲ ਪਰਮੇਸ਼ਵਰ ਤੋਂ ਬਖਸ਼ਾਉਂਦੇ ਆ, ਮਾਫੀ ਮੰਗਦੇ ਆ, ਪਰਮੇਸ਼ਵਰ ਨਾਲ ਹੀ ਸਾਨੂੰ ਆਪਣੇ ਹਜ਼ੂਰੀ ਵਿੱਚ ਆਉਣ ਦੀ ਇਜਾਜ਼ਤ ਦੇ ਦਿੰਦੇ ਆ। ਹਾਲੇਲੂਇਆ। ਪਰ ਬਾਹਰ ਕੌਣ ਰਹਿੰਦਾ? ਬਾਹਰ ਹਨ ਕੁੱਤੇ। ਇਹ ਮੈਨੂੰ ਇਦਾਂ ਲੱਗਦਾ ਆ, ਪਰ ਮੈਂ ਇਦਾਂ ਕਹਿੰਦੀ ਨਹੀਂ ਵੀ ਇਦਾਂ ਹੀ ਆ ਜੋ ਮੈਂ ਕਹਿੰਦੀ ਆ, ਪਰ ਮੈਨੂੰ ਇਦਾਂ ਲੱਗਦਾ ਕਿ ਇਹ ਜਿਹੜੇ ਆਪਾਂ ਪੈਟ ਡੌਗ ਰੱਖਦੇ ਆ ਜਾਂ ਸਟ੍ਰੇ ਡੌਗਸ ਗਲੀਆਂ ਵਿੱਚ ਆ, ਜਾਨਵਰ ਕੁੱਤਾ ਜਿਹੜਾ ਆ ਨਾ, ਇਹ ਉਹਦੀ ਗੱਲ ਨਹੀਂ ਹੋ ਰਹੀ, ਕਿਉਂਕਿ ਇਦਾਂ ਤਾਂ ਮੱਝਾਂ ਗਾਵਾਂ ਵੀ ਹੈਗੀਆਂ ਆ, ਹੋਰ ਡਰਾਮੇ ਦੇਖਦੇ ਆ, ਫਿਲਮਾਂ ਦੇਖਦੇ ਆ, ਉਹ ਰੋਂਦੇ ਥੋੜੀ ਹੁੰਦੇ ਆ। ਤੁਹਾਨੂੰ ਵੀ ਪਤਾ ਵੀ ਉਹ ਰੋ ਨਹੀਂ ਰਹੇ, ਤੁਹਾਨੂੰ ਵੀ ਪਤਾ ਉਹਨਾਂ ਦੇ ਵਿਆਹ ਨਹੀਂ ਹੋ ਰਹੇ, ਤੁਹਾਨੂੰ ਵੀ ਪਤਾ ਜਿਸ ਮੁਰਦੇ ਦੇ ਪਾਸੇ ਤੇ ਉਹ ਬੈਠੇ ਉਹ ਮਰਿਆ ਨਹੀਂ ਆ, ਕਿਉਂਕਿ ਉਹਨੇ ਦੂਜਾ ਇੱਕ ਹੋਰ ਨਾਟਕ ਕਰਨਾ ਆ, ਉਹਦੇ ਵਿੱਚ ਉਹ ਜੀਣ ਡਿਆ, ਇਸ ਡਰਾਮੇ ਵਿੱਚ ਉਹ ਮਰਿਆ। ਕੀ ਆ? ਸਭ ਝੂਠ ਆ। ਔਰ ਅਸੀਂ ਬੜਾ ਪਸੰਦ ਕਰ ਰਹੇ, ਉਹ ਮਰ ਗਿਆ, ਉਹ ਹੱਸ ਪਿਆ, ਉਹ ਲੜ ਪਿਆ, ਉਹ ਰੋ ਪਿਆ। ਔਰ ਸਿਰਫ ਇਦਾਂ ਦਾ ਹੀ ਝੂਠ ਨਹੀਂ, ਅਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਵੀ ਝੂਠ ਨੂੰ ਬਹੁਤ ਪਸੰਦ ਕਰਦੇ ਹਾਂ। ਸਾਡੇ ਤੋਂ ਕਿਸੇ ਨੇ ਕੁਝ ਪੁੱਛਿਆ, ਤੂੰ ਉੱਥੇ ਗਿਆ ਸੀ? ਨਹੀਂ। ਤੂੰ ਆਹ ਗੱਲ ਕੀਤੀ? ਨਹੀਂ। ਇਹ ਕੀ ਆ? ਝੂਠ ਨੂੰ ਕਮਾਉਣਾ। ਔਰ ਪਸੰਦ ਕਰਦੇ ਆ, ਮੈਂ ਨਹੀਂ ਦੱਸਣਾ। ਸਾਡੇ ਐਲਡਰ ਆ ਪਾਸਟਰ ਜਗਦੀਸ਼ ਸਿੰਘ ਉੱਪਲ ਜੀ, ਇੰਗਲੈਂਡ ਤੋਂ। ਮੈਂ ਖੁਦਾ ਦਾ ਸ਼ੁਕਰ ਕਰਦੀ ਆ ਕਿ ਉਹਨਾਂ ਦੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਹੈ ਕਿ ਝੂਠ ਨਾ ਬੋਲਿਆ ਜਾਏ, ਪਰ ਕੁਝ ਗੱਲਾਂ ਉਹਨਾਂ ਨੇ ਸਾਨੂੰ ਜਾਂ ਕਿਸੇ ਨੇ ਉਹਨਾਂ ਨੂੰ ਪੁੱਛੀਆਂ ਨਹੀਂ ਦੱਸਣੀਆਂ, ਤੇ ਜੇ ਆਪਾਂ ਉਹਨਾਂ ਨੂੰ ਪੁੱਛਿਆ, ਪਾਸਟਰ ਜੀ ਤੁਹਾਨੂੰ ਫਲਾਣੇ ਨੇ ਇਦਾਂ ਕਿਹਾ, ਉਹਨਾਂ ਨੇ ਬੋਲਣਾ ਨਹੀਂ। ਸਮਝ ਲਓ ਵੀ ਉਹ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ। ਅੱਛਾ, ਫਿਰ ਤੁਸੀਂ ਜ਼ਿਆਦਾ ਜ਼ੋਰ ਦੇ ਰਹੇ ਹੋ, ਉਹਨਾਂ ਨੇ ਤੁਹਾਨੂੰ ਕਿਹਾ, ਉਹਨਾਂ ਨੂੰ ਲੱਗਦਾ ਕਿ ਇਹਨੂੰ ਨਹੀਂ ਦੱਸਣਾ, ਉਹਨਾਂ ਨੇ ਕਹਿਣਾ ਮੈਂ ਦੱਸਣਾ ਨਹੀਂ ਚਾਹੁੰਦਾ ਕਰਕੇ ਮੈਂ ਝੂਠ ਨਹੀਂ ਬੋਲਣਾ ਚਾਹੁੰਦਾ।
ਸੋ ਹੋਰ ਵੀ ਕਈ ਤਰੀਕੇ ਦੇ, ਜਦੋਂ ਵੀ ਗੱਲ ਹੋਣੀ, ਜਾਂ ਉਹਨਾਂ ਨੇ ਨਹੀਂ ਬੋਲਣਾ ਜਾਂ ਫਿਰ ਉਹਨਾਂ ਨੇ ਕਹਿਣਾ ਮੈਂ ਇਸ ਗੱਲ ਦਾ ਜਵਾਬ ਨਹੀਂ ਦੇਣਾ ਚਾਹੁੰਦਾ। ਪਰ ਇਦਾਂ ਨਹੀਂ ਮੈਂ ਕਹਿ ਸਕਦੀ ਵੀ ਉਹਨਾਂ ਨੇ ਝੂਠ ਬੋਲਤਾ। ਉਹਨਾਂ ਨੇ ਨਹੀਂ ਦੱਸਣਾ ਤੇ ਉਹਨਾਂ ਨੇ ਕਿਹਾ ਮੈਂ ਨਹੀਂ ਦੱਸਣਾ। ਸੋ ਇਹ ਰੀਅਲੀ ਮੈਨੂੰ ਇੰਨਾ ਸੋਹਣਾ ਸੋਲੂਸ਼ਨ ਲੱਗਾ, ਇੰਨਾ ਵਧੀਆ ਹੱਲ ਆ, ਆਪਾਂ ਵੀ ਅਪਣਾ ਸਕਦੇ ਆ। ਇਹ ਝੂਠ ਬੋਲਣ ਨਾਲੋਂ ਚੰਗਾ ਆ ਨਾ ਬੋਲਣਾ। ਝੂਠ ਬੋਲਣ ਨਾਲੋਂ ਚੰਗਾ ਆ ਦੂਸਰੇ ਨੂੰ ਇਹ ਕਹਿ ਦੋ ਕਿ ਮੈਂ ਇਹਨੂੰ ਸੀਕ੍ਰੇਟ ਰੱਖਣਾ ਚਾਹੁੰਦਾ ਜਾਂ ਮੈਂ ਤੇਰੇ ਨਾਲ ਨਹੀਂ ਸ਼ੇਅਰ ਕਰਨਾ ਚਾਹੁੰਦਾ, ਪਰ ਉਸ ਗੱਲ ਨੂੰ ਹੋਰ ਕੁਝ ਬਣਾ ਕੇ ਨਾ ਦੱਸੋ। ਜਦੋਂ ਅਸੀਂ ਉਸ ਗੱਲ ਨੂੰ ਹੋਰ ਕੁਝ ਬਣਾ ਕੇ ਦੱਸਦੇ ਆ, ਅਸੀਂ ਆਪਣੀ ਮੁਕਤੀ ਨੂੰ ਖਰਾਬ ਕਰਦੇ ਆ, ਆਪਣੇ ਆਤਮਿਕ ਵਸਤਰਾਂ ਉੱਤੇ ਦਾਗ ਲਗਾਉਂਦੇ ਆ। ਇਸ ਲਈ ਅਗਰ ਅਸੀਂ ਦਰਵਾਜ਼ੇ ਥਾਣੀ ਉਸ ਕਿਰਪਾ ਵਾਲੀ ਨਗਰੀ ਦੇ ਵਿੱਚ ਐਂਟਰ ਕਰਨਾ ਆ, ਜਾਣਾ ਚਾਹੁੰਦੇ ਆ, ਫੇਰ ਸਾਨੂੰ ਆ ਸਾਰੇ ਪਰਹੇਜ਼ ਕਰਨੇ ਪੈਣੇ ਆ ਜਿਹੜੇ ਦੱਸੇ ਆ। ਜੇ ਆਪਾਂ ਆਹ ਨਾ ਕੀਤੇ, ਫੇਰ ਆਪਾਂ ਨੂੰ ਉਸ ਨਗਰੀ ਦੇ ਬਾਹਰ ਰਹਿਣਾ ਪੈਣਾ ਆ। ਪਰ ਮੇਨ ਗੱਲ ਕੀ ਆ ਬਈ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਮੈਂ ਛੇਤੀ ਆਉਣਾ ਆ। ਸੱਚੀ ਹੁਣ ਉਹ ਛੇਤੀ ਆਉਂਦਾ ਆ। ਬਹੁਤ ਲੋਕੀ ਏਦਾਂ ਕਹਿੰਦੇ ਆ, ਕਿਆਮਤ ਦੀਆਂ ਗੱਲਾਂ ਕਦੋਂ ਦੇ ਪੌਲੁਸ ਹੋਣੀ ਕਰਦੇ ਆ, ਪਤਰਸ ਹੋਣੀ ਕਰਦੇ ਆ, ਅਜੇ ਤੱਕ ਕਿਆਮਤ ਹੋਈ ਤਾਂ ਕੋਈ ਨਹੀਂ, ਅਜੇ ਤੱਕ ਟ੍ਰਿਬੂਲੇਸ਼ਨ ਹੋਈ ਨਹੀਂ, ਅਜੇ ਤੱਕ ਕਲੀਸਿਆ ਦਾ ਉਠਾਇਆ ਜਾਣਾ ਹੋਇਆ ਨਹੀਂ। ਜੇ ਮੰਨ ਲਓ ਅਜੇ ਹੋਰ 1000 ਸਾਲ ਨਾ ਹੋਵੇ, ਮੈਂ ਤਾਂ ਕਹਿੰਦੀ ਖੁਦਾ ਕਰੇ ਨਾ ਹੋਵੇ, ਅਜੇ ਹੋਰ 1000 ਸਾਲ ਨਾ ਹੋਵੇ, ਕਿਉਂਕਿ ਉਹ ਬਹੁਤ ਭਿਆਨਕ ਆ ਟ੍ਰਿਬੂਲੇਸ਼ਨ, ਸਤਾਓ ਦਾ ਜਿਹੜਾ ਸਮਾਂ ਆ। ਕੀ ਅਸੀਂ 1000 ਸਾਲ ਤੱਕ ਜੀਂਦੇ ਰਵਾਂਗੇ ਹੋਰ ਫਿਜ਼ੀਕਲ ਬਾਡੀ ਦੇ ਅੰਦਰ ਵੀ ਅਸੀਂ ਉਡੀਕੀਏ? ਮੈਂ ਪਰਸਨਲੀ ਇਦਾਂ ਸੋਚਦੀ ਆ ਵੀ ਜਦੋਂ ਜਿਸ ਇਨਸਾਨ ਦੀ ਮੌਤ ਆ ਗਈ, ਉਹਦੇ ਲਈ ਸਭ ਕੁਝ ਹੋ ਗਿਆ। ਉਹਦੇ ਲਈ ਆਮਦ, ਉਹਦੇ ਲਈ ਜਾਣਾ, ਉਹਦੇ ਲਈ ਕਸ਼ਟ, ਐਵਰੀਥਿੰਗ, ਉਹਦੇ ਲਈ ਜੋ ਕੁਝ ਲਿਖਿਆ ਉਹ ਹੋ ਗਿਆ, ਕਿਉਂਕਿ ਹੁਣ ਉਹਦੇ ਕੋਲੇ ਹੋਰ ਟਾਈਮ ਨਹੀਂ ਆ ਵੇਟ ਕਰਨ ਨੂੰ। ਕਿਸੇ ਕੋਲ ਵੀ ਹੋਰ ਟਾਈਮ ਨਹੀਂ ਆ ਕਿ ਉਹ ਵੇਟ ਕਰੇ।
ਸੋ ਇਹ ਨਾ ਸੋਚੋ ਕਿ ਇੰਨੇ ਸਮਿਆਂ ਤੋਂ ਨਹੀਂ ਹੋਇਆ ਤੇ ਫੇਰ ਹੋਣਾ ਨਹੀਂ ਆ, ਐਵੇਂ ਹੀ ਆ। ਸਾਨੂੰ ਹਰ ਵੇਲੇ ਤਿਆਰ ਰਹਿਣਾ ਆ। ਮਰਨ ਤੋਂ ਕੌਣ ਡਰਦਾ ਹੈ? ਤੁਹਾਡੇ ਵਿੱਚ ਇੱਥੇ ਹੈਗਾ ਕੋਈ ਜਿਹੜਾ ਮਰਨ ਤੋਂ ਡਰਦਾ ਹੈ? ਸੱਚ ਬੋਲੋ। ਇੱਥੇ ਕਿਸੇ ਨੇ ਵੱਡਾ ਸਾਰਾ ਪਟਾਕਾ ਚਲਾਤਾ, ਤੁਸੀਂ ਸਾਰਿਆਂ ਨੇ ਭੱਜ ਜਾਣਾ। ਭਲਾ ਕਾਹਤੇ? ਜਾਨ ਬਚਾਉਣ ਨੂੰ। ਇਹਦਾ ਮਤਲਬ ਮਰਨ ਤੋਂ ਡਰ ਲੱਗਦਾ ਆ। 100 ਚੋਂ 98% ਮੌਤ ਤੋਂ ਡਰ ਲੱਗਦਾ ਹੀ ਆ। ਕਿਉਂ ਡਰਦੇ ਆ ਅਸੀਂ ਮੌਤ ਤੋਂ? ਅਸਲ ਵਿੱਚ ਅਸੀਂ ਮਰਨ ਤੋਂ ਨਹੀਂ ਡਰਦੇ, ਸਾਡੇ ਪਾਪ ਡਰਾਉਂਦੇ ਆ ਸਾਨੂੰ, ਸਾਡੇ ਗੁਨਾਹ ਡਰਾਉਂਦੇ ਆ। ਸਾਨੂੰ ਪਤਾ ਆ ਕਿ ਉਸ ਲੈਵਲ ਤੇ ਅਜੇ ਸੁਧਾਰ ਨਹੀਂ ਹੋਇਆ ਜਿਸ ਲੈਵਲ ਤੇ ਜਾ ਕੇ ਅਸੀਂ ਪ੍ਰਭੂ ਨੂੰ ਪਸੰਦ ਆ ਸਕੀਏ।